ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਅੱਜ ਅਸੀਂ ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਅ, ਜਿਹੜਾ ਵਾ ਅੱਜ ਸਾਰੇ ਆਪਣੇ ਜਿਹੜੇ ਇੱਥੇ ਰੋਡਵੇਜ਼ ਦੇ, ਪਨ ਬੱਸ ਦੇ, ਪੀਆਰਟੀਸੀ ਤੇ ਪ੍ਰਾਈਵੇਟ ਬੱਸਾਂ ਦੇ ਕੰਡਕਟਰ ਡਰਾਈਵਰ ਸਾਰੇ ਮਿਲ ਕੇ ਜਿਹੜਾ ਵਾ ਅੱਜ ਪ੍ਰਚਾਰ ਪ੍ਰੋਪੇਗੈਂਡਾ ਕਰ ਰਹੇ ਆ ਵੀ ਕੱਲ੍ਹ ਦਾ ਜਿਹੜਾ ਲੋਹੜੀ ਦਾ ਪ੍ਰੋਗਰਾਮ ਹੈਗਾ ਵਾ, ਉਸ ਲੋਹੜੀ ਦੇ ਪ੍ਰੋਗਰਾਮ ਦੇ ਵਿੱਚ ਜਿੰਨੇ ਵੀ ਸਾਡੇ ਸ਼ਹਿਰ ਵਾਸੀ ਆ, ਪਿੰਡਾਂ ਤੇ ਕਸਬਿਆਂ ਵਾਲੇ ਆ, ਉਹਨਾਂ ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਉਹ ਸਾਰੇ ਸਾਰੇ ਕੱਲ੍ਹ ਜਿਹੜੀਆਂ ਵਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੀ ਕਾਪੀ ਆ, ਇਸ ਤਰੀਕੇ ਨਾਲ ਕਰ ਮੁਕਤ ਵਪਾਰ ਸਮਝੌਤਾ, ਇਸ ਤਰੀਕੇ ਨਾਲ ਮਨਰੇਗਾ ਨੂੰ ਖਤਮ ਕਰਕੇ ਵੀਬੀ ਜੀ ਰਾਮ ਜੀ ਦੀ ਕਾਪੀ, ਚਾਰ ਲੇਬਰ ਕੋਡ ਅਤੇ ਬੀਜ ਐਕਟ ਨੂੰ ਜਿਹੜਾ ਵਾ ਉਹ ਸਾੜਨਾ ਹੈਗਾ ਵਾ। ਇਸ ਕਰਕੇ ਅਸੀਂ ਇਹ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਇਹ ਵੱਧ ਤੋਂ ਵੱਧ ਕੱਲ੍ਹ ਕਾਪੀਆਂ ਸਾੜੀਆਂ ਜਾਣ। ਅੱਜ ਉਹਦਾ ਸੱਦਾ ਦੇਣ ਆਏ ਸੀ। ਇਹਦੇ ਨਾਲ ਦੀ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅ, ਜਿਹੜਾ ਵਾ ਅਠਾਰਾਂ ਨੂੰ ਮੁੱਖ ਮੰਤਰੀ ਸਾਹਿਬ ਇੱਥੇ ਅਮ ਮਜੀਠੇ ਆਉਣਗੇ, ਉਹਦਾ ਵਿਰੋਧ ਕੀਤਾ ਕਰਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਵਾ ਇੱਕੀ ਤੇ ਬਾਈ ਜਨਵਰੀ ਨੂੰ ਅ, ਜਿਹੜਾ ਵਾ ਸਮਾਰਟ ਮੀਟਰ ਤਾਰ ਕੇ ਬਿਜਲੀ ਘਰਾਂ 'ਚ ਜਮ੍ਹਾਂ ਕਰਵਾਵਾਂਗੇ ਔਰ ਇਹਦੇ ਨਾਲ ਦੀ ਨਾਲ ਅ, ਜਿਹੜਾ ਵਾ ਪੰਜ ਫਰਵਰੀ ਨੂੰ ਐਮਐਲਏ ਤੇ ਮੰਤਰੀਆਂ ਦੇ ਘਰਾਂ ਅੱਗੇ ਵੀ ਮੋਰਚੇ ਇੱਕ ਦਿਨ ਦੇ ਲਾਏ ਜਾਣਗੇ। ਉਹਦਾ ਕਾਰਜਕ੍ਰਮ ਅੱਜ ਲੋਕਾਂ ਨੇ ਜਿੱਡਾ ਵੱਡਾ ਹੁੰਗਾਰਾ ਦਿੱਤਾ, ਸਫਲ ਕੀਤਾ ਹੈਗਾ। ਧੰਨਵਾਦ।